ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਜੀ। ਇੱਕ ਸਿਲਾਈ 'ਚ ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣ ਜਾਂਦਾ ਹੈ। ਠੀਕ ਆ ਜੀ, ਇਹ ਚਾਰ ਸਿਲਾਈਆਂ 'ਚ ਕੰਪਲੀਟ ਹੋ ਜਾਂਦਾ ਹੈ। ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਆਪਣਾ ਬਣਨਾ। ਤਿੰਨ ਸਿਲਾਈਆਂ ਆਪਣੀਆਂ, ਦੋ ਸਿਲਾਈਆਂ ਸਿੱਧੀ ਸਾਈਡ ਸਿੱਧੀਆਂ ਪੈ ਜਾਂਦੀਆਂ ਤੇ ਇੱਕ ਸਿਲਾਈ ਆਪਣੀ ਮਗਰਲੀ ਸਾਈਡ ਪੁੱਠੀ ਪੈ ਜਾਂਦੀ ਹੈ। ਫਿਰ ਉਦੋਂ ਬਾਅਦ ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਬਣਦਾ। ਠੀਕ ਹੈ ਜੀ, ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹ ਵਾਲਾ ਜਿਹੜਾ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਹੈ ਜੀ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਲਏ ਨੇ, ਦੋ ਕੁੰਡੇ ਆਪਾਂ ਨੇ ਐਕਸਟਰਾ ਪਾ ਲਏ। ਠੀਕ ਹੈ ਜੀ, ਪਹਿਲੀ ਸਿਲਾਈ ਆਪਣੀ ਹੈਗੀ ਆ ਸਿੱਧੀ ਸਾਈਡ। ਇਹ ਆਪਣਾ ਨੇ ਸਾਰੇ ਕੁੰਡੇ ਜੀ ਸਿੱਧੇ ਸਿੱਧੇ ਪਾ ਲੈਣੇ ਆ। ਧਾਗਾ ਮਗਰਲੀ ਸਾਈਡ ਰੱਖ ਕੇ ਸਾਰੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਪਾਉਣੀ ਆ। ਸਿੱਧੀ ਸਿਲਾਈ ਤੋਂ ਹੀ ਇਹ ਵਾਲਾ ਜਿਹੜਾ ਡਿਜ਼ਾਈਨ ਆ ਜੀ ਸਟਾਰਟ ਹੋ ਜਾਂਦਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਸਿੱਧੀ ਪਊਗੀ ਆਪਣੀ। ਹਾਂਜੀ, ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ। ਆਪਾਂ ਆ ਗਏ ਹਾਂ ਪੁੱਠੀ ਸਾਈਡ ਦੂਜੀ ਸਿਲਾਈ। ਇਹ ਆਪਾਂ ਸਾਰੀ ਪੁੱਠੀ ਪੁੱਠੀ ਪਾਉਣੇ ਨੇ ਕੁੰਡੇ। ਧਾਗਾ ਆਪਣੀ ਸਾਈਡ ਰੱਖਣਾ, ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਠੀਕ ਆ ਜੀ, ਇਹ ਜਿਹੜੀ ਦੂਜੀ ਸਿਲਾਈ ਹੈ ਪੁੱਠੀ ਸਾਈਡ, ਇਹ ਸਾਰੀ ਪੁੱਠੀ ਪਊ ਆਪਣੀ ਸਿਲਾਈ। ਹਾਂਜੀ, ਜੋ ਦੋ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਜੀ ਸਿੱਧੀ ਸਾਈਡ ਤੀਜੀ ਸਿਲਾਈ। ਇਹ ਵੀ ਸਿਲਾਈ ਆਪਣੀ ਸਾਰੀ ਸਿੱਧੀ ਹੋਈ ਪੈਣੀ ਹੈ। ਠੀਕ ਆ ਜੀ, ਇਹ ਸਾਰੇ ਕੁੰਡੇ ਆਪਾਂ ਨੇ ਸਿੱਧੇ ਸਿੱਧੇ ਬਣਾ ਲੈਣੇ ਨੇ। ਇਹ ਆਪਣੀ ਹੈਗੀ ਹੈ ਜੀ ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੀ ਸਾਈਡ। ਇਹ ਵੀ ਸਿਲਾਈ ਆਪਣੀ ਸਾਰੀ ਸਿੱਧੀ ਪਊਗੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਇਹ। ਠੀਕ ਹੈ ਜੀ, ਤਿੰਨ ਸਿਲਾਈਆਂ ਤੇ ਇਦਾਂ ਹੀ ਪੈ ਜਾਂਦੀਆਂ। ਚੌਥੀ ਸਿਲਾਈ 'ਚ, ਮਗਰਲੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਇੱਕ ਸਿਲਾਈ 'ਚ ਬਣੂਗਾ।
ਲਓ ਜੀ, ਆਪਣੀ ਤੀਜੀ ਸਿਲਾਈ ਵੀ ਕੰਪਲੀਟ ਹੋ ਗਈ ਆ ਸਿੱਧੀ ਸਾਈਡ ਵਾਲੀ। ਤਿੰਨ ਸਿਲਾਈਆਂ ਆਪਣੀ ਡਿਜ਼ਾਈਨ ਦੀਆਂ ਹੋ ਗਈਆਂ ਕੰਪਲੀਟ, ਠੀਕ ਆ ਜੀ। ਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਾਈਡ, ਚੌਥੀ ਸਿਲਾਈ। ਹੁਣ ਚੌਥੀ ਸਿਲਾਈ 'ਚ ਆਪਾਂ ਨੇ ਡਿਜ਼ਾਈਨ ਬਣਾਉਣਾ ਹੈ। ਪੁੱਠੀ ਸਾਈਡ ਤੋਂ ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣੂਗਾ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਨੇ ਪੁੱਠਾ ਪਾ ਲੈਣਾ। ਹੁਣ ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਛੱਡ ਕੇ ਨਾ, ਇਹ ਵਾਲੇ ਦੋ ਕੁੰਡੇ ਛੱਡ ਕੇ ਆਪਾਂ ਨੇ ਮਗਰਲੀ ਸਾਈਡ ਤੋਂ ਇੱਦਾਂ ਤੀਜਾ ਕੁੰਡਾ ਬੁਣਨਾ, ਠੀਕ ਹੈ ਜੀ, ਪੁੱਠਾ ਇਵੇਂ। ਤੀਜਾ ਕੁੰਡਾ ਆਪਾਂ ਨੇ ਪੁੱਠਾ ਬੁਣ ਲਿਆ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਆਹ ਦੋ ਜਿਹੜੇ ਆਪਣੇ ਕੁੰਡੇ ਨੇ, ਆਪਾਂ ਇਹਨਾਂ ਨੂੰ ਸਿੱਧੇ ਬੁਣਾਂਗੇ ਇੱਦਾਂ, ਠੀਕ ਹੈ ਜੀ। ਫਿਰ ਆਹ ਵੀ ਕੁੰਡਾ ਆਪਾਂ ਉਤਾਰ ਦਾਂਗੇ ਜਿਹੜਾ ਬੁਣਿਆ ਸੀ। ਹੁਣ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡਿਆਂ ਨੂੰ ਆਪਾਂ ਛੱਡ ਕੇ ਤੀਜਾ ਕੁੰਡਾ ਇੱਦਾਂ ਬੈਕ ਸਾਈਡ ਤੋਂ ਬੁਣਨਾ। ਬੈਕ ਸਾਈਡ ਤੋਂ ਆਪਾਂ ਨੇ ਸਿਲਾਈ ਪਾ ਕੇ ਇੱਦਾਂ ਪੁੱਠਾ ਕੁੰਡਾ ਬੁਣਨਾ, ਫਿਰ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ, ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ। ਹਾਂਜੀ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਛੱਡ ਕੇ ਆਪਾਂ ਤੀਜਾ ਕੁੰਡਾ ਬੁਣਾਂਗੇ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ। ਇਹ ਆਪਣੀ ਚੌਥੀ ਸਿਲਾਈ ਆ ਜੀ ਡਿਜ਼ਾਈਨ ਦੀ। ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਬਣੂਗਾ। ਦੋ ਕੁੰਡੇ ਆਪਣੇ ਛੱਡੇ, ਤੀਜਾ ਕੁੰਡਾ ਆਪਾਂ ਨੇ ਮਗਰਲੀ ਸਾਈਡ ਤੋਂ ਸਿਲਾਈ ਇੱਦਾਂ ਪਾ ਕੇ ਕੁੰਡਾ ਬੁਣਨਾ ਹੈ, ਠੀਕ ਹੈ ਜੀ। ਹੁਣ ਆਪਣੇ ਧਾਗਾ ਮਗਰਲੀ ਸਾਈਡ ਲੈ ਕੇ ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਫਿਰ ਧਾਗਾ ਆਪਣੀ ਸਾਈਡ ਲਿਆਂਦਾ, ਦੋ ਕੁੰਡੇ ਆਪਣੇ ਛੱਡੇ, ਤੀਜਾ ਕੁੰਡਾ ਆਪਾਂ ਨੇ ਇੱਦਾਂ ਪੁੱਠਾ ਬੁਣ ਲਿਆ, ਫਿਰ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਦੋ ਕੁੰਡੇ ਆਪਾਂ ਇਹ ਵਾਲੇ ਸਿੱਧੇ ਪਾ ਲਾਂਗੇ। ਇਹੀ ਤਿੰਨ ਕੁੰਡੇ ਚੌਥੀ ਸਿਲਾਈ 'ਚ ਆਪਣੇ ਵਾਰ-ਵਾਰ ਰਿਪੀਟ ਕਰਨੇ ਨੇ, ਠੀਕ ਹੈ ਜੀ। ਤਿੰਨ ਸਿਲਾਈਆਂ ਸਿੱਧੀਆਂ ਹੀ ਪੈ ਜਾਂਦੀਆਂ ਨੇ ਅਤੇ ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਆ ਬੈਕ ਸਾਈਡ ਹੀ ਬਣਦਾ ਹੈ, ਇੱਕ ਸਿਲਾਈ ਦਾ ਹੀ ਡਿਜ਼ਾਈਨ ਆ ਇਹ। ਆਹ ਲਓ ਜੀ, ਆਪਾਂ ਨੇ ਦੋ ਕੁੰਡੇ ਪਾ ਲਏ ਨੇ, ਧਾਗਾ ਆਪਣੀ ਸਾਈਡ ਲਿਆ ਕੇ ਇੱਕ ਕੁੰਡਾ ਆਪਾਂ ਪੁੱਠਾ ਪਾ ਲਾਂਗੇ, ਠੀਕ ਹੈ ਜੀ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਅਤੇ ਆਪਣਾ ਨਾਲ ਡਿਜ਼ਾਈਨ ਵੀ ਹੈ ਜਿਹੜਾ ਕੰਪਲੀਟ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਪੰਜਵੀਂ ਸਿਲਾਈ ਆਪਾਂ ਨੇ ਸਾਰੀ ਸਿੱਧੀ ਸਿੱਧੀ ਪਾ ਲੈਣੀ ਆ, ਸਾਰੇ ਕੁੰਡੇ ਆਪਾਂ ਨੇ ਸਿੱਧੇ ਸਿੱਧੇ ਬਣਾਉਣੇ ਨੇ ਇੱਦਾਂ।
ਹਾਂਜੀ, ਪੰਜ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਆਪਣੀ ਪੁੱਠੀ ਪੈ ਜਾਣੀ ਆ। ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲੈਂਦੇ ਹਾਂ, ਧਾਗਾ ਆਪਣੀ ਸਾਈਡ ਰੱਖ ਕੇ। ਇਹ ਆਪਣੀ ਛੇਵੀਂ ਸਿਲਾਈ ਹੈ ਜੀ। ਧਾਗਾ ਆਪਣੀ ਸਾਈਡ ਰੱਖ ਕੇ ਆਪਣੇ ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਲੈਣੇ ਨੇ। ਹਾਂਜੀ, 6 ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾ ਲੈਣੀ ਆ, ਧਾਗਾ ਮਗਲੀ ਸਾਈਡ ਰੱਖ ਕੇ। ਸਿੱਧੀ ਸਿਲਾਈ ਆ ਆਪਣੀ ਸਿੱਧੀ ਸਾਈਡ ਵਾਲੀ। ਸਾਰੇ ਕੁੰਡੇ ਆਪਾਂ ਨੇ ਸਿੱਧੇ ਸਿੱਧੇ ਬਣਾ ਲੈਣੇ ਨੇ ਇੱਦਾਂ। ਹਾਂਜੀ, 7 ਸਲਾਈਆਂ ਆਪਣੀਆਂ ਬਣ ਗਈਆਂ। ਆਪਾਂ ਆ ਗਏ ਪੁੱਠੀ ਸਾਈਡ, ਅੱਠਵੀਂ ਸਿਲਾਈ। ਅੱਠਵੀਂ ਸਿਲਾਈ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲੈਣਾ, ਧਾਗਾ ਆਪਣੀ ਸਾਈਡ ਹੀ ਰੱਖਣਾ। ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਆਪਾਂ ਬੈਕ ਸਾਈਡ ਤੋਂ ਇੱਦਾਂ ਸਿਲਾਈ ਪਾ ਕੇ ਪੁੱਠਾ ਬਣਾ ਲੈਣਾ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਆਹ ਦੋ ਕੁੰਡੇ ਜਿਹੜੇ ਛੱਡੇ ਸੀ, ਇਹਨਾਂ ਨੂੰ ਆਪਾਂ ਸਿੱਧੇ ਬੁਣ ਲੈਣਾ ਇੱਦਾਂ। ਪੁੱਠੀ ਸਾਈਡ ਆ ਜੀ ਇਹ ਆਪਣੀ। ਧਾਗਾ ਫੇਰ ਆਪਣੀ ਸਾਈਡ ਲੈ ਕੇ ਆਵਾਂਗੇ, ਇੱਦਾਂ ਬੈਕ ਸਾਈਡ ਤੋਂ ਤੀਜਾ ਕੁੰਡਾ ਚੱਕਾਂਗੇ, ਇਹਨੂੰ ਪੁੱਠਾ ਬਣਾਵਾਂਗੇ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ ਅਤੇ ਆਹ ਦੋ ਕੁੰਡੇ ਆਪਣੇ ਜਿਹੜੇ ਛੱਡੇ ਸੀ, ਇਹਨਾਂ ਨੂੰ ਸਿੱਧੇ ਬਣਾਵਾਂਗੇ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਇੱਦਾਂ ਫਿਰ ਆਪਾਂ ਨੇ ਇੱਕ ਕੁੰਡਾ ਚੱਕਣਾ, ਦੋ ਕੁੰਡਿਆਂ ਨੂੰ ਛੱਡ ਕੇ ਤੀਜਾ ਕੁੰਡਾ ਪੁੱਠਾ ਬਣਾ ਲਿਆ ਅਤੇ ਦੋ ਕੁੰਡੇ ਆਪਾਂ ਨੇ ਸਿੱਧੇ ਬਣਾ ਲਏ। ਠੀਕ ਆ ਜੀ। ਧਾਗਾ ਫੇਰ ਆਪਣੀ ਸਾਈਡ ਲੈ ਕੇ ਆਂਦਾ, ਦੋ ਕੁੰਡੇ ਆਪਾਂ ਨੇ ਛੱਡੇ, ਤੀਜਾ ਕੁੰਡਾ ਆਪਾਂ ਨੇ ਬਣਾ ਲਿਆ ਪੁੱਠਾ, ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਾਂ ਨੇ ਸਿੱਧੇ ਬਣਾ ਲਏ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਏ, ਦੋ ਕੁੰਡੇ ਛੱਡੇ ਆਪਾਂ ਨੇ, ਤੀਜਾ ਕੁੰਡਾ ਆਪਾਂ ਨੇ ਬੈਕ ਸਾਈਡ ਤੋਂ ਬਣਾਇਆ ਇੱਦਾਂ, ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਾਂ ਨੇ ਸਿੱਧੇ ਬਣਾ ਲਏ। ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ ਲੈ ਕੇ ਦੋ ਕੁੰਡੇ ਆਪਣੇ ਛੱਡੇ, ਤੀਜਾ ਕੁੰਡਾ ਆਪਾਂ ਨੇ ਮਗਲੀ ਸਾਈਡ ਤੋਂ ਬਣਾਉਣਾ ਇੱਦਾਂ ਪੁੱਠਾ, ਧਾਗਾ ਮਗਲੀ ਸਾਈਡ, ਦੋ ਕੁੰਡੇ ਸਿੱਧੇ ਅਤੇ ਧਾਗਾ ਆਪਣੀ ਸਾਈਡ ਲਿਆ ਕੇ ਇੱਕ ਕੁੰਡਾ ਆਪਾਂ ਨੇ ਪੁੱਠਾ ਪਾ ਲਿਆ। ਠੀਕ ਆ ਜੀ। 8 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਨੇ। ਆਹ ਸਿਲਾਈ ਆਪਾਂ ਨੌਵੀਂ ਜਿਹੜੀ ਸਿੱਧੀ ਬਣਾ ਲੈਂਦੇ ਹਾਂ। ਹਾਂਜੀ, ਇਹ ਵਾਲਾ ਡਿਜ਼ਾਈਨ ਆ ਜਿਹੜਾ ਇੱਦਾਂ ਬਣਦਾ ਏ। ਇੱਕ ਸਿਲਾਈ ਦਾ ਇਹ ਡਿਜ਼ਾਈਨ ਆ, 4 ਸਲਾਈਆਂ 'ਚ ਕੰਪਲੀਟ ਹੋ ਜਾਂਦਾ ਹੈ। ਦੋ ਸਲਾਈਆਂ ਸਿੱਧੀਆਂ, ਇੱਕ ਸਿਲਾਈ ਪੁੱਠੀ ਅਤੇ ਚੌਥੀ ਸਿਲਾਈ ਪੁੱਠੀ 'ਚ ਇਹ ਵਾਲਾ ਡਿਜ਼ਾਈਨ ਬਣਦਾ ਹੈ। ਠੀਕ ਆ ਜੀ। ਬਹੁਤ ਸੌਖਾ ਡਿਜ਼ਾਈਨ ਆ ਅਤੇ ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਬਣਿਆ ਹੋਇਆ ਇੱਦਾਂ ਲੱਗਦਾ। ਠੀਕ ਆ ਜੀ। ਸਿੱਧੀ ਸਾਈਡ ਆਪਣੀ ਇੱਦਾਂ ਬਣਦੀ ਹੈ।
ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਇਨ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।